ਹਾਲਾਤ ਗੁਰਦਾਸਪੁਰ ਦੇ ਵਿੱਚ ਇਹਨਾਂ ਨੇ ਪੈਦਾ ਕਰ ਦਿੱਤੇ ਆ, ਉਹ ਮੇਰੇ ਹਿਸਾਬ ਦੇ ਨਾਲ ਬਹੁਤ ਗਲਤ ਢੰਗ ਨਾਲ ਜਾ ਰਹੇ ਆ। ਮੈਂ ਇਹਨਾਂ ਲੀਡਰਾਂ ਨੂੰ ਬੇਨਤੀ ਕਰਾਂਗਾ, ਦੇਖੋ, ਸਿਆਸਤ ਦੀ ਜਿਹੜੀ ਸਮਝ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸਾਡੇ ਲੀਡਰ ਦੇ ਵਿੱਚ ਪ੍ਰੋਬਲਮ ਹੈ, ਉਹ ਸਿੱਖਣਾ ਘੱਟ ਚਾਹੁੰਦੇ ਆ। ਅੱਜ ਕੋਈ ਬੰਦਾ ਉੱਠ ਕੇ ਕਿਸੇ ਵੀ ਜਥੇਬੰਦੀ ਦਾ ਪ੍ਰਧਾਨ ਬਣ ਜਾਂਦਾ ਤੇ ਉਹ ਕੱਲ੍ਹ ਨੂੰ ਐਮ ਐਲ ਏ ਦੀ ਟਿਕਟ ਮੰਗਣੀ ਸ਼ੁਰੂ ਕਰ ਦਿੰਦਾ। ਇਲੈਕਸ਼ਨ ਨੂੰ ਚਲਾਉਣਾ, ਇਲੈਕਸ਼ਨ ਦੇ ਵਿੱਚ ਪਿੱਛੇ ਭੱਜਣਾ, ਇਹ ਬਹੁਤ ਖਰਚੇ ਵਾਲਾ ਕੰਮ ਆ। ਔਰ ਮੈਂ ਕਈ ਇੱਕ ਦੋ ਕੈਂਡੀਡੇਟਸ ਨਾਲ ਮੈਂ ਵੀ ਗੱਲ ਕੀਤੀ, ਪੈਸੇ ਹੈਗੇ ਨਹੀਂ ਉਹਨਾਂ ਦੇ ਕੋਲ ਤੇ ਉਹ ਇਲੈਕਸ਼ਨ ਲੜਨਾ ਚਾਹ ਰਿਹਾ। ਆਈ ਨੋ ਜਿਹੜੇ ਸਿਆਸੀ ਦਿਮਾਗ ਨੇ ਉਹ ਬਹੁਤ ਬਹੁਤ ਕੁਝ ਸੋਚਦੇ ਆ ਤੇ ਫਿਰ ਉਹ ਜ਼ਮਾਨਤ ਜ਼ਬਤ ਹੁੰਦੀ, ਉਹਨਾਂ ਬੰਦੇ ਜਿਹੜੇ ਉਹ ਆਪਣਾ ਕੈਰੀਅਰ ਜਿਹੜਾ ਉਹ ਖਰਾਬ ਕਰਕੇ ਬਹਿ ਗਏ ਔਰ ਆਪਣੇ ਘਰ 'ਚ ਬਹਿ ਗਏ, ਔਰ ਜਿਹੜਾ ਦੋਸ਼ ਆ ਉਹ ਸਾਡੀ ਕਮਿਊਨਿਟੀ ਦੇ ਉੱਤੇ ਮੜ੍ਹਦੇ ਆ ਔਰ ਸਾਡੀ ਕਮਿਊਨਿਟੀ ਨੂੰ ਦੋਸ਼ੀ ਦੇਣਾ ਸ਼ੁਰੂ ਕਰ ਦਿੰਦੇ ਸਾਡੇ ਲੀਡਰ ਹੀ। ਕਿ ਸਿਆਸਤ ਨੂੰ ਪਹਿਲਾਂ ਸਿੱਖ ਲਓ ਔਰ ਸਿੱਖਣ ਤੋਂ ਬਾਅਦ ਤੁਸੀਂ ਜਿਹੜਾ ਵਾ ਉਹ ਕੰਮ ਕਰੋ। ਉਹ ਕਹਿੰਦੇ ਪਹਿਲੇ ਪੰਜਾਬ ਦੇ ਵਿੱਚ ਸਾਡੀ ਕਿੰਨੀ ਫੌਜ ਬਣ ਸਕਦੀ ਹੈ, ਪੰਜਾਬ ਦੇ ਵਿੱਚ ਅਸੀਂ ਕਿਸ ਢੰਗ ਨਾਲ ਆਪਣੀ ਕਮਿਊਨਿਟੀ ਨੂੰ ਇੱਕ ਪਲੇਟਫਾਰਮ 'ਤੇ ਲਿਆ ਕੇ ਖੜ੍ਹਾ ਕਰ ਸਕਦੇ।
ਜਿਹੜੀ ਆ ਸਾਡਾ ਪਰਿਵਾਰ ਵਧੇ, ਸਾਡੀ ਫੌਜ ਵਧੇ ਔਰ ਅਸੀਂ ਆਪਣੇ ਜਿਹੜੇ ਰੱਬ ਦੇ ਦਾਸ ਨੇ, ਜਿਹੜੇ ਸੇਵਕ ਨੇ ਜਾਂ ਸਾਡੇ ਪਰਿਵਾਰ ਨੇ, ਉਹਨਾਂ ਦਾ ਕਵਚ ਬਣ ਕੇ ਖੜੇ ਹੋਈਏ।
ਜੋ ਹਾਲਾਤ ਗੁਰਦਾਸਪੁਰ ਦੇ ਵਿੱਚ ਇਹਨਾਂ ਨੇ ਪੈਦਾ ਕਰ ਦਿੱਤੇ ਆ, ਉਹ ਮੇਰੇ ਹਿਸਾਬ ਦੇ ਨਾਲ ਬਹੁਤ ਗਲਤ ਢੰਗ ਨਾਲ ਜਾ ਰਹੇ ਆ। ਮੈਂ ਇਹਨਾਂ ਲੀਡਰਾਂ ਨੂੰ ਬੇਨਤੀ ਕਰਾਂਗਾ, ਦੇਖੋ, ਸਿਆਸਤ ਦੀ ਜਿਹੜੀ ਸਮਝ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸਾਡੇ ਲੀਡਰ ਦੇ ਵਿੱਚ ਪ੍ਰੋਬਲਮ ਹੈ, ਉਹ ਸਿੱਖਣਾ ਘੱਟ ਚਾਹੁੰਦੇ ਆ। ਅੱਜ ਕੋਈ ਬੰਦਾ ਉੱਠ ਕੇ ਕਿਸੇ ਵੀ ਜਥੇਬੰਦੀ ਦਾ ਪ੍ਰਧਾਨ ਬਣ ਜਾਂਦਾ ਤੇ ਉਹ ਕੱਲ੍ਹ ਨੂੰ ਐਮ ਐਲ ਏ ਦੀ ਟਿਕਟ ਮੰਗਣੀ ਸ਼ੁਰੂ ਕਰ ਦਿੰਦਾ ਵਾ। ਇਲੈਕਸ਼ਨ ਨੂੰ ਚਲਾਉਣਾ, ਇਲੈਕਸ਼ਨ ਦੇ ਵਿੱਚ ਪਿੱਛੇ ਭੱਜਣਾ, ਇਹ ਬਹੁਤ ਖਰਚੇ ਵਾਲਾ ਕੰਮ ਆ। ਔਰ ਮੈਂ ਕਈ ਇੱਕ ਦੋ ਕੈਂਡੀਡੇਟਸ ਨਾਲ ਮੈਂ ਵੀ ਗੱਲ ਕੀਤੀ, ਪੈਸੇ ਹੈਗੇ ਨਹੀਂ ਉਹਨਾਂ ਦੇ ਕੋਲ ਤੇ ਉਹ ਇਲੈਕਸ਼ਨ ਲੜਨਾ ਚਾਹ ਰਿਹਾ। ਆਈ ਨੋ ਜਿਹੜੇ ਸਿਆਸੀ ਦਿਮਾਗ ਨੇ ਉਹ ਬਹੁਤ ਬਹੁਤ ਕੁਝ ਸੋਚਦੇ ਆ ਤੇ ਫਿਰ ਉਹ ਜ਼ਮਾਨਤ ਜ਼ਬਤ ਹੁੰਦੀ, ਉਹਨਾਂ ਬੰਦੇ ਜਿਹੜੇ ਉਹ ਆਪਣਾ ਕੈਰੀਅਰ ਜਿਹੜਾ ਉਹ ਖਰਾਬ ਕਰਕੇ ਬਹਿ ਗਏ ਔਰ ਆਪਣੇ ਘਰ 'ਚ ਬਹਿ ਗਏ, ਔਰ ਜਿਹੜਾ ਦੋਸ਼ ਆ ਉਹ ਸਾਡੀ ਕਮਿਊਨਿਟੀ ਦੇ ਉੱਤੇ ਮੜ੍ਹਦੇ ਆ ਔਰ ਸਾਡੀ ਕਮਿਊਨਿਟੀ ਨੂੰ ਦੋਸ਼ੀ ਦੇਣਾ ਸ਼ੁਰੂ ਕਰ ਦਿੰਦੇ ਸਾਡੇ ਲੀਡਰ ਹੀ। ਕਿ ਸਿਆਸਤ ਨੂੰ ਪਹਿਲਾਂ ਸਿੱਖ ਲਓ ਔਰ ਸਿੱਖਣ ਤੋਂ ਬਾਅਦ ਤੁਸੀਂ ਜਿਹੜਾ ਵਾ ਉਹ ਕੰਮ ਕਰੋ। ਉਹ ਕਹਿੰਦੇ ਪਹਿਲੇ ਪੰਜਾਬ ਦੇ ਵਿੱਚ ਸਾਡੀ ਕਿੰਨੀ ਫੌਜ ਬਣ ਸਕਦੀ ਹੈ, ਪੰਜਾਬ ਦੇ ਵਿੱਚ ਅਸੀਂ ਕਿਸ ਢੰਗ ਨਾਲ ਆਪਣੀ ਕਮਿਊਨਿਟੀ ਨੂੰ ਇੱਕ ਪਲੇਟਫਾਰਮ 'ਤੇ ਲਿਆ ਕੇ ਖੜ੍ਹਾ ਕਰ ਸਕਦੇ।
ਜਿਹੜੀ ਆ ਸਾਡਾ ਪਰਿਵਾਰ ਵਧੇ, ਸਾਡੀ ਫੌਜ ਵਧੇ ਔਰ ਅਸੀਂ ਆਪਣੇ ਜਿਹੜੇ ਰੱਬ ਦੇ ਦਾਸ ਨੇ, ਜਿਹੜੇ ਸੇਵਕ ਨੇ ਜਾਂ ਸਾਡੇ ਪਰਿਵਾਰ ਨੇ, ਉਹਨਾਂ ਦਾ ਕਵਚ ਬਣ ਕੇ ਖੜੇ ਹੋਈਏ।
ਬੀਤੇ ਦਿਨ ਅੰਮ੍ਰਿਤਸਰ ਦੇ ਹਲਕਾ ਪੱਛਮੀ ਦੇ ਇਲਾਕੇ ਕੋਟ ਖਾਲਸਾ ਵਿਖੇ ਪਰਮਧਾਮ ਚਰਚ ਵੱਲੋਂ ਪਾਸਟਰ ਯਾਕੂਬ ਜੀ ਦੀ ਅਗਵਾਈ ਹੇਠ ਇੱਕ ਪਾਸਟਰ ਅਤੇ ਨੌਜਵਾਨਾਂ ਦੀ ਸਭਾ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪਾਸਟਰ ਸਾਹਿਬਾਨ ਅਤੇ ਨੌਜਵਾਨ ਭੈਣਾਂ ਅਤੇ ਭਰਾ ਸ਼ਾਮਿਲ ਸਨ, ਜਿਸ ਵਿੱਚ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਕੋਆਰਡੀਨੇਟਰ ਬੰਟੀ ਅਜਨਾਲਾ ਤੇ ਜਨਰਲ ਸੈਕਟਰੀ ਪੰਜਾਬ ਡਾਕਟਰ ਲੁਕਸ masih ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਪਰਮਧਾਮ ਚਰਚ ਵੱਲੋਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਆਗੂਆਂ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ।
ਅਤੇ ਐਕਸ਼ਨ ਕਮੇਟੀ ਦੇ ਆਗੂਆਂ ਨੇ ਸੰਬੋਧਿਤ ਕਰਦਿਆਂ ਹੋਇਆਂ ਕਿਹਾ ਕਿ ਪੰਜਾਬ ਭਰ ਵਿੱਚੋਂ ਵੱਡੀ ਗਿਣਤੀ ਵਿੱਚ ਪਾਸਟਰ ਸਾਹਿਬਾਨ ਅਤੇ ਨੌਜਵਾਨ ਕਮੇਟੀ ਨਾਲ ਜੁੜ ਰਹੇ ਹਨ ਤੇ ਇਸ ਤੋਂ ਇਲਾਵਾ ਹੋਰਨਾਂ ਸੂਬਿਆਂ ਵਿੱਚ ਵੀ ਕਮੇਟੀ ਕੰਮ ਕਰ ਰਹੀ ਹੈ ਅਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ pastor ਸਾਹਿਬਾਨਾਂ ਦੇ ਲਈ ਇੱਕ ਢਾਲ ਦਾ ਕੰਮ ਕਰਦੀ ਹੈ। ਇਸ ਮੌਕੇ ਆਗੂਆਂ ਨੇ ਨੌਜਵਾਨਾਂ ਨੂੰ ਕਮੇਟੀ ਨਾਲ ਜੁੜਨ ਦੇ ਲਈ ਅਪੀਲ ਵੀ ਕੀਤੀ।
ਕੀ ਮੇਰਾ ਨਾਮ doctor Lucas Masih, General Secretary, Global Christian Action Committee Punjab. ਅੱਜ ਕੋਟ ਖਾਲਸਾ ਦੇ ਵਿੱਚ ਬਹੁਤ ਹੀ ਸਾਡੇ ਆਦਰ ਦੇ ਯੋਗ ਸਾਡੇ ਭਰਾ ਪਾਸਟਰ ਯਕੂਬ ਜੀ ਵੱਲੋਂ ਇਸ ਜਗ੍ਹਾ ਤੇ ਇੱਕ ਭਰਵੀਂ ਮੀਟਿੰਗ ਰੱਖੀ ਗਈ ਔਰ ਖਾਸ ਤੌਰ ਤੇ ਇਸ ਜਗ੍ਹਾ ਦੇ ਉੱਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਇਸ ਕਰਕੇ ਸੱਦਾ ਦਿੱਤਾ ਗਿਆ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਜਿਸ ਤਰ੍ਹਾਂ ਦੇ ਬੀਤੇ ਸਮੇਂ ਦੇ ਵਿੱਚ ਕੰਮ ਕਰ ਰਹੀ ਆ, ਜੋ ਸਾਡਾ ਰਿਪੋਰਟ ਕਾਰਡ ਆ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਮੈਂਬਰਸ਼ਿਪ ਭਰਨ ਲਈ ਹੋਰ ਜਿਹੜੀ ਆ ਸਾਡਾ ਪਰਿਵਾਰ ਵਧੇ, ਸਾਡੀ ਫੌਜ ਵਧੇ ਔਰ ਅਸੀਂ ਆਪਣੇ ਜਿਹੜੇ ਰੱਬ ਦੇ ਦਾਸ ਨੇ, ਜਿਹੜੇ ਸੇਵਕ ਨੇ ਜਾਂ ਸਾਡੇ ਪਰਿਵਾਰ ਨੇ, ਉਹਨਾਂ ਦਾ ਕਵਚ ਬਣ ਕੇ ਖੜੇ ਹੋਈਏ। ਸੋ ਅੱਜ ਸਾਡੇ ਨਾਲ ਜਿਹੜੇ ਪਾਸਟਰ ਪਾਸਟਰ ਸਰਬਜੀਤ ਜੀ, ਪਾਸਟਰ ਯਕੂਬ ਜੀ, ਹੋਰ ਵੀ ਬਹੁਤ ਸਾਰੇ ਰੱਬ ਦੇ ਸੇਵਕ ਸਾਡੇ ਨਾਲ ਇਸ ਜਗ੍ਹਾ ਤੇ ਮੌਜੂਦ ਸੀਗੇ ਔਰ ਜਿਨ੍ਹਾਂ ਨੇ ਸਾਡੇ ਨਾਲ ਇਹ ਸੇਵਾ ਚੁੱਕਣ ਦਾ ਪ੍ਰਣ ਲਿਆ ਔਰ ਸਾਡੇ ਵਾਸਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਲਈ ਦੁਆ ਵੀ ਕੀਤੀ ਔਰ ਗਾਂਹ ਅੱਗੇ ਮੈਂਬਰ ਬਣਾਉਣ ਦੇ ਵਾਸਤੇ ਵੀ ਉਹਨਾਂ ਨੇ ਸਾਡਾ ਸਾਥ ਦੇਣ ਲਈ ਵੱਧ ਚੜ੍ਹ ਕੇ ਸਾਡੇ ਵਾਸਤੇ ਜਿਹੜੀ ਆ ਮੈਂਬਰਸ਼ਿਪ ਬਣਾਉਣ ਲਈ, ਸਾਨੂੰ ਯੂਥ ਦੇਣ ਲਈ, ਸਾਨੂੰ ਬਜ਼ੁਰਗ ਦੇਣ ਲਈ, ਸਾਨੂੰ ਭੈਣਾਂ ਔਰ ਬਜ਼ੁਰਗ ਭੈਣਾਂ ਦੇਣ ਲਈ, ਇਸ ਕਰਕੇ ਇਹਨਾਂ ਨੇ ਇਹ ਪ੍ਰਣ ਕੀਤਾ ਵਾ ਕਿ ਸਾਡੇ ਜਿਹੜੀ ਆ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਨਾਲ ਇਹ ਮੋਢੇ ਨਾਲ ਮੋਢਾ ਜੋੜ ਕੇ ਤੁਰਨਗੇ। ਔਰ ਜੋ ਵਿਜ਼ਨ ਹੈ ਸਾਡੇ ankur narula ਮਿਨਿਸਟਰੀ ਦੇ ਸੰਚਾਲਕ ਅਪੋਸਟਲ ankur narula ਜੀ, ਸਾਡੇ ਪ੍ਰਧਾਨ ਜਤਿੰਦਰ masih ਗੌਰਵ ਜੀ, ਜੋ ਦਿਸ਼ਾ ਵਾ, ਜੋ ਨਿਰਦੇਸ਼ ਨੇ ਔਰ ਇੱਕੋ ਇੱਕ ਏਜੰਡਾ ਵਾ ਕਿ ਅਸੀਂ ਸੇਵਕਾਂ ਦੇ ਅੱਗੇ ਕਵਚ ਬਣ ਕੇ ਖੜਨਾ ਔਰ ਹਮੇਸ਼ਾ ਹੀ ਜਿੱਥੇ ਕਿਤੇ ਸਾਡੇ ਪਰਿਵਾਰਾਂ ਦੇ ਨਾਲ, ਸਾਡੇ ਸੇਵਕਾਂ ਦੇ ਨਾਲ ਜਾਂ ਸਾਡੀ ਸਮਾਜ ਦੇ ਨਾਲ ਕਿਤੇ ਧੱਕਾ ਹੁੰਦਾ ਤੇ ਉੱਥੇ ਜਿੰਨੀ ਫੌਜ ਆ ਸਾਡੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ, ਉਹ ਅੱਗੇ ਖੜੀ ਹੋਏਗੀ ਤੇ ਫਿਰ ਜਿਹੜੀ ਆ ਉਹ ਸੇਵਕਾਂ ਤੱਕ ਗੱਲ ਪਹੁੰਚੇਗੀ। ਸੋ ਸਭਨਾਂ ਨੂੰ ਜੈ masih ਕੀ।
ਜੈ masih ਦੀ। ਅੱਜ ਪਾਸਟਰ ਯਕੂਬ ਜੀ, ਜਿਹੜੇ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬੜੇ ਸੀਨੀਅਰ ਪਾਸਟਰ ਨੇ, ਉਹਨਾਂ ਦੇ ਵੱਲੋਂ ਪਾਸਟਰ ਸਾਹਿਬਾਨਾਂ ਦੀ ਇੱਕ ਮੀਟਿੰਗ ਕੀਤੀ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਸੱਦਾ ਦਿੱਤਾ ਸੀਗਾ ਔਰ ਮੈਂ coordinator ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਔਰ ਮੇਰੇ ਨਾਲ ਸਾਡੇ ਗਲੋਬਲ ਪੰਜਾਬ ਦੇ ਜਨਰਲ ਸਕੱਤਰ ਸ਼੍ਰੀ ਲੂਕਸ masih ਜੀ ਪਹੁੰਚੇ ਆ ਔਰ ਇੱਥੇ ਆਪਾਂ ਜੋ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਵਰਕਿੰਗ ਆ, ਉਹਨਾਂ ਦੇ ਬਾਰੇ ਸਾਰੇ ਪਾਸਟਰ ਸਾਹਿਬਾਨਾਂ ਨੂੰ ਦੱਸਿਆ ਵਾ ਔਰ ਨਾਲ ਦੀ ਨਾਲ ਪਾਸਟਰ ਸਾਹਿਬਾਨ ਜਿਹੜੇ ਆ, ਉਹਨਾਂ ਨੂੰ ਆਪਣੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਵਿੱਚ ਐਡ ਕਰਨ ਦੇ ਲਈ ਅੱਜ ਦੀ ਜਿਹੜੀ ਉਹ ਮੀਟਿੰਗ ਹੋਈ ਆ। ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਤੀ ਕਈ ਲੋਕਾਂ ਨੇ ਭਰਮ ਜਿਹੜੇ ਉਹ ਪਾਲੇ ਹੋਏ ਸੀ, ਉਹ ਠੀਕ ਹੋ ਰਹੇ ਆ ਔਰ ਜਿਹੜੇ ਪਾਸਟਰ ਹੋਰ ਨੇ ਉਹ ਆ ਕੇ ਸਾਡੇ ਨਾਲ ਰਲ ਰਹੇ ਆ ਔਰ ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਦਾ ਜਿਹੜਾ ਕਾਫਲਾ ਆ ਉਹ ਦਿਨ ਬ ਦਿਨ ਵੱਧਦਾ ਜਾ ਰਿਹਾ ਵਾ। ਔਰ ਗਲੋਬਲ ਜਿਹੜੀ ਆ ਉਹ ਪੰਜਾਬ ਦੇ ਸਾਡੇ ਜਿਹੜੇ ਪਾਸਟਰ ਸਾਹਿਬਾਨ ਨੇ ਉਹਨਾਂ ਦੀ ਇੱਕ ਆਵਾਜ਼ ਬਣ ਗਈ ਆ ਔਰ ਪੰਜਾਬ ਦੇ ਲੋਕਾਂ ਦੇ ਲਈ ਇੱਕ ਆਵਾਜ਼ ਬਣ ਗਈ ਆ। ਔਰ ਮੈਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਸਾਡੇ ਵਾਸਤੇ masih ਭਾਈਚਾਰੇ ਦੇ ਲਈ ਇੱਕ ਆਸ ਦੀ ਕਿਰਨ ਬਣ ਕੇ ਉੱਭਰੇਗੀ ਔਰ ਪੰਜਾਬ ਦੇ ਲੋਕਾਂ ਦੇ ਨਾਲ ਜੋ ਸਾਡੇ ਇਸਾਈ ਭਾਈਚਾਰੇ ਦੇ ਲੋਕ ਨੇ ਉਹਨਾਂ ਨਾਲ ਜਿਹੜੇ ਧੱਕੇ ਕਰ ਦਿੰਦੇ ਆ, ਡਿਸਕ੍ਰਿਮੀਨੇਸ਼ਨ ਹੋ ਜਾਂਦੀ ਆ, ਘੱਟ ਗਿਣਤੀਆਂ ਦੇ ਤੌਰ 'ਤੇ ਜੋ ਸਾਡੇ ਨਾਲ ਇਹ ਲੋਕ ਬੇਇਨਸਾਫੀ ਕਰਦੇ ਆ, ਉਹਨੂੰ ਠੱਲ ਪਾਉਣ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ। ਸਾਡੇ ਨਾਲ ਲਗਭਗ ਜਿਹੜੇ ਚਰਚ ਆ ਪੰਜਾਬ ਦੇ, ਉਹ ਸਾਡੇ ਕੋਲ ਕਾਲਸ ਬਹੁਤ ਆ ਰਹੀਆਂ ਔਰ ਨੜਿਨਵੇਂ ਪਰਸੈਂਟ ਜਿਹੜੇ ਪਾਸਟਰ ਸਾਹਿਬਾਨ ਨੇ ਪੰਜਾਬ ਦੇ ਉਹ ਸਾਡੇ ਨਾਲ ਜੁੜਨਾ ਚਾਹੁੰਦੇ ਆ, ਲੇਕਿਨ ਕਿਉਂਕਿ ਸਾਡੇ ਕੋਲ ਟਾਈਮ ਦੀ ਬਹੁਤ ਕਮੀ ਹੈ ਔਰ ਅਸੀਂ ਸਾਰੀ ਜਗ੍ਹਾ ਨਹੀਂ ਜਾ ਪਾ ਰਹੇ। ਧੀਰੇ ਧੀਰੇ ਜਿਹੜਾ ਵਾ ਉਹ ਅਸੀਂ ਪੰਜਾਬ ਦੇ ਵਿੱਚ ਜਾ ਰਹੇ ਹਾਂ ਔਰ ਪੰਜਾਬ ਦੇ ਵਿੱਚ ਸਾਨੂੰ ਹਰ ਜ਼ਿਲ੍ਹੇ ਦੇ ਵਿੱਚੋਂ, ਹਰ ਬਲਾਕ ਦੇ ਵਿੱਚੋਂ ਕਾਲ ਆਉਂਦੀ ਆ। ਈਵਨ ਪੰਜਾਬ ਦੇ ਬਾਹਰ ਸਾਡੇ ਕੋਲ ਵੱਖ-ਵੱਖ ਸਟੇਟਾਂ ਜਿਹੜੀਆਂ ਉੱਥੋਂ ਵੀ ਕਾਲਸ ਆਉਂਦੀਆਂ ਨੇ, ਲੇਕਿਨ ਕਿਉਂਕਿ ਸਾਡੀ ਟੀਮ ਜਿਹੜੀ ਆ ਉਹ ਅਜੇ ਇਸ ਲੈਵਲ 'ਤੇ ਇੰਨੀ ਵੱਡੀ ਕਹਿ ਲਈਏ ਕਿ ਵਾਸਟ ਨਹੀਂ ਹੈਗੀ, ਇੰਨੀ ਜ਼ਿਆਦਾ ਗਿਣਤੀ 'ਚ ਨਹੀਂ ਹੈਗੇ, ਇਸ ਲਈ ਸਾਨੂੰ ਹੀ ਜ਼ਿਆਦਾ ਜਿਹੜਾ ਉਹ ਕੰਮ ਕਰਨਾ ਪੈਂਦਾ। ਔਰ ਦੂਜੀ ਗੱਲ, ਜਿੰਨੇ ਵੀ ਪਾਸਟਰ ਸਾਹਿਬਾਨ ਨੇ ਉਹਨਾਂ ਦੀ ਕੋਸ਼ਿਸ਼ ਆ ਕਿ ਜਿਹੜੀ ਸੀਨੀਅਰ ਲੀਡਰਸ਼ਿਪ ਆ, ਜਿਹੜੇ ਸਾਡੇ ਪ੍ਰਧਾਨ ਨੇ ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਦੇ ਸ਼੍ਰੀ ਜਤਿੰਦਰ masih ਗੌਰਵ ਜੀ ਔਰ ਨਾਲ ਮੈਂ ਔਰ ਲੂਕਸ ਜੀ, ਹੋਰ ਜਿਹੜੇ ਸਾਡੇ ਸਾਥੀ ਆ, ਸਾਰੇ ਪਾਸਟਰਾਂ ਦੀ ਖੁਆਇਸ਼ ਆ ਕਿ ਇਹ ਲੋਕ ਸਾਡੇ ਕੋਲ ਪਹੁੰਚਣ ਅਤੇ ਗਲੋਬਲ ਦੇ ਵਿੱਚ ਸਾਨੂੰ ਐਡ ਕਰਨ। ਲੇਕਿਨ ਕਿਉਂਕਿ ਅਸੀਂ ਥੋੜ੍ਹੇ ਆ ਔਰ ਅੱਜ ਵੀ ਵੇਖੋ ਅਸੀਂ ਦੋ ਜਣੇ ਆਏ ਆ, ਗੌਰਵ ਜੀ ਕਿਤੇ ਹੋਰ ਮੀਟਿੰਗ ਕਰਦੇ ਪਏ ਨੇ, ਸੋ ਇਸ ਤਰ੍ਹਾਂ ਸਾਡੇ ਕੋਲ ਥੋੜ੍ਹਾ ਜਿਹਾ ਟਾਈਮ ਦੀ ਬਹੁਤ ਜ਼ਿਆਦਾ ਕਮੀ ਆ, ਲੇਕਿਨ ਸਾਨੂੰ ਆਸ ਆ ਕਿ ਅਸੀਂ ਇੱਕ ਦੋ ਸਾਲਾਂ ਦੇ ਵਿੱਚ ਜਿਹੜਾ ਪੰਜਾਬ ਆ ਉਸ ਨੂੰ ਕਵਰ ਕਰ ਲਾਂਗੇ। ਦੇਖੋ, ਮੈਂ ਇਹ ਰਾਜਨੀਤਿਕ ਸਵਾਲ ਤੁਸੀਂ ਪੁੱਛ ਲਿਆ ਵਾ, ਅੱਜ ਅਸੀਂ ਧਾਰਮਿਕ ਵਿਸ਼ੇ 'ਤੇ ਗੱਲ ਕਰ ਰਹੇ ਹਾਂ, ਲੇਕਿਨ ਮੈਂ ਫਿਰ ਵੀ ਜਿਹੜੇ ਇਹ ਲੋਕ ਖਲੋ ਗਏ ਆ ਇੰਨੇ ਜਣੇ, ਇਹਦਾ ਕੋਈ ਫਾਇਦਾ ਨਹੀਂ ਹੋਣਾ। ਇਹ ਸਾਡੀ ਡਿਵੀਜ਼ਨ ਜਿਹੜੀ ਆ ਉਹ ਦਿਖਦੀ ਆ ਕਿ ਕਿੰਨੀ ਡਿਵੀਜ਼ਨ ਹੈਗੀ ਆ ਸਾਡੇ ਦੇ ਵਿੱਚ। ਇੱਕ ਜਿਹੜੀ ਸਾਡੇ ਲੀਡਰਸ ਦੇ ਵਿੱਚ ਪ੍ਰੋਬਲਮ ਆ ਉਹ ਇਹੀ ਆ ਕਿ ਹਰ ਇੱਕ ਬੰਦਾ ਚਾਹੁੰਦਾ ਕਿ ਮੈਂ ਮੈਂ ਹੀ ਆ ਬਸ। ਕੀ ਹੈਗਾ ਕਿ ਮੈਂ ਛੱਡ ਕੇ ਅਸੀਂ ਦੇ ਵਿੱਚ ਇਹ ਆ ਜਾਣ ਤਾਂ ਮੇਰੇ ਹਿਸਾਬ ਦੇ ਨਾਲ ਫਿਰ ਕੁਝ ਚੀਜ਼ਾਂ ਜਿਹੜੀਆਂ ਉਹ ਸਹੀ ਹੋ ਜਾਣਗੀਆਂ। ਸੋ ਜਿੰਨੇ ਵੀ ਖਲੋਤੇ ਆ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਪੜਚੋਲ ਕਰਕੇ ਆਪਸ ਵਿੱਚ ਇੱਕ ਅੱਧਾ ਬੰਦਾ ਖਿਲਾਰ ਲਓ ਔਰ ਤਾਂ ਕਿ ਤੁਸੀਂ ਕੁਛ ਮਾਰਜਨ ਜਿਹੜਾ ਵਾ ਉਹ ਗੁਰਦਾਸਪੁਰ 'ਚ ਲੈ ਲਓ, ਤਾਂ ਕਿ ਥੋੜ੍ਹਾ ਰਿਸਪੈਕਟਫੁਲ ਜਿਹੜਾ ਸਾਡੇ ਕਮਿਊਨਿਟੀ ਦਾ ਇੱਕ ਮੈਸੇਜ ਜਾਵੇ। ਲੇਕਿਨ ਜੋ ਹਾਲਾਤ ਗੁਰਦਾਸਪੁਰ ਦੇ ਵਿੱਚ ਇਹਨਾਂ ਨੇ ਪੈਦਾ ਕਰ ਦਿੱਤੇ ਆ ਉਹ ਮੇਰੇ ਹਿਸਾਬ ਦੇ ਨਾਲ ਬਹੁਤ ਗਲਤ ਢੰਗ ਨਾਲ ਜਾ ਰਹੇ ਆ। ਮੈਂ ਇਹਨਾਂ ਲੀਡਰਾਂ ਨੂੰ ਬੇਨਤੀ ਕਰਾਂਗਾ ਕਿ ਪਲੀਜ਼ ਕਿਰਪਾ ਕਰਕੇ ਆਪਣੀ ਕੌਮ ਦੀ ਇੱਜ਼ਤ ਦੇ ਲਈ ਔਰ ਆਪਣੇ ਧਰਮ ਦੇ ਲਈ ਤੁਸੀਂ ਇਹੋ ਜਿਹੇ ਫੈਸਲੇ ਨਾ ਕਰੋ ਜਿਹਦੇ ਨਾਲ ਸਾਡੀ ਕੌਮ ਨੂੰ ਸ਼ਰਮਿੰਦਗੀ ਦਾ ਮੂੰਹ ਦੇਖਣਾ ਪਏ। ਦੇਖੋ, ਸਿਆਸਤ ਦੀ ਜਿਹੜੀ ਸਮਝ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸਾਡੇ ਲੀਡਰ ਦੇ ਵਿੱਚ ਪ੍ਰੋਬਲਮ ਹੈ, ਉਹ ਸਿੱਖਣਾ ਘੱਟ ਚਾਹੁੰਦੇ ਆ।
ਅੱਜ ਕੋਈ ਬੰਦਾ ਉੱਠ ਕੇ ਕਿਸੇ ਵੀ ਜਥੇਬੰਦੀ ਦਾ ਪ੍ਰਧਾਨ ਬਣ ਜਾਂਦਾ ਤੇ ਉਹ ਕੱਲ੍ਹ ਨੂੰ ਐਮ ਐਲ ਏ ਦੀ ਟਿਕਟ ਮੰਗਣੀ ਸ਼ੁਰੂ ਕਰ ਦਿੰਦਾ ਵਾ, ਦੋ ਚਾਰ ਪਿੰਡਾਂ ਦੇ ਵਿੱਚ ਜਾਂਦਾ। ਲੇਕਿਨ ਸਮਝਣ ਵਾਲੀ ਗੱਲ ਇਹ ਵਾ ਕਿ ਲੋਕ ਸਭਾ ਇੱਕ ਜਿਹੜੀ ਕਨਸਟੀਚੁਐਂਸੀ, ਉਹ 'ਚ ਨੌ ਐਮ ਐਲ ਏ ਵਿਧਾਇਕ ਜਿਹੜੇ ਨੇ, ਹਲਕਾ ਜਿਹੜੇ ਨੇ ਉਹ ਆਉਂਦੇ ਆ ਔਰ ਲਗਭਗ ਚੌਦਾਂ ਸੌ ਦੇ ਕਰੀਬ ਉੱਥੇ ਪਿੰਡ ਨੇ ਔਰ ਹਰ ਬੂਥ 'ਤੇ ਤੁਹਾਡੀ ਜਿਹੜੀ ਆ ਪਹੁੰਚ ਜ਼ਰੂਰੀ ਆ ਔਰ ਤੁਸੀਂ ਕਿਸ ਤਰ੍ਹਾਂ ਨਾਲ ਸਰਵਾਈਵ ਕਰ ਪਾਓਗੇ। ਸੈਕਿੰਡ, ਇਹ ਜਿਹੜੀ ਕੰਪੇਨ ਕਰਨੀ ਆ ਔਰ ਇਲੈਕਸ਼ਨ ਨੂੰ ਚਲਾਉਣਾ, ਇਲੈਕਸ਼ਨ ਦੇ ਵਿੱਚ ਪਿੱਛੇ ਭੱਜਣਾ, ਇਹ ਬਹੁਤ ਖਰਚੇ ਵਾਲਾ ਕੰਮ ਆ। ਔਰ ਮੈਂ ਕਈ ਇੱਕ ਦੋ ਕੈਂਡੀਡੇਟਸ ਨਾਲ ਮੈਂ ਵੀ ਗੱਲ ਕੀਤੀ, ਪੈਸੇ ਹੈਗੇ ਨਹੀਂ ਉਹਨਾਂ ਦੇ ਕੋਲ ਅਤੇ ਉਹ ਇਲੈਕਸ਼ਨ ਲੜਨਾ ਚਾਹ ਰਹੇ ਆ। I don't think so ਕਿ ਇਹ this is the right way, ਤੁਸੀਂ ਇਹਨੂੰ ਸਹੀ ਨਹੀਂ ਮੰਨ ਸਕਦੇ। ਔਰ ਮੈਂ ਚਾਹੁੰਦਾ ਕਿ ਥੋੜ੍ਹਾ ਆਪਾਂ ਹੋਰ ਅੱਗੇ ਨਿਕਲੀਏ, ਇਕੱਠੇ ਹੋਈਏ। ਅੱਜ ਸਾਡੀ ਜਿਹੜੀ ਯੂਥ ਆ ਉਹ ਇੰਪਾਵਰ ਦੇ ਵਿੱਚ ਆਉਂਦਾ ਪਿਆ ਵਾ, ਲੋਕ ਸੋਸ਼ਲ ਮੀਡੀਆ 'ਤੇ ਕੰਮ ਕਰ ਰਹੇ ਆ, ਲੋਕ ਜਿਹੜੇ ਨੇ ਉਹ ਪੜ੍ਹ ਲਿਖ ਗਏ ਨੇ, ਸਿਆਣੇ ਹੋ ਗਏ ਆ ਔਰ ਇਹਨਾਂ ਨੂੰ ਅਜੇ ਸਾਨੂੰ ਥੋੜ੍ਹਾ ਹੋਰ ਸਿੱਖਣ ਦੀ ਜ਼ਰੂਰਤ ਆ। ਜਿਹੜੇ ਸਿਆਸੀ ਦਿਮਾਗ ਨੇ ਉਹ ਬਹੁਤ ਬਹੁਤ ਕੁਛ ਸੋਚਦੇ ਆ ਔਰ ਸੋਚ ਕੇ ਇਲੈਕਸ਼ਨ ਲੜ। ਸਾਡੇ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਦੇਖਿਆ ਤੁਸੀਂ, ਕਈਆਂ ਨੇ ਆਜ਼ਾਦ ਕੈਂਡੀਡੇਟ ਖਲੋ ਕੇ ਅਤੇ ਉਹ ਉਹਨੂੰ ਵੋਟਾਂ ਦਾ ਪਰਸੈਂਟੇਜ ਦੇਖੋ, ਜ਼ਮਾਨਤਾਂ ਤੱਕ ਜ਼ਬਤ ਹੋ ਗਈਆਂ ਅਤੇ ਫਿਰ ਉਹ ਜ਼ਮਾਨਤ ਜ਼ਬਤ ਹੁੰਦੀ, ਉਹਨਾਂ ਬੰਦੇ ਜਿਹੜੇ ਉਹ ਆਪਣਾ ਕੈਰੀਅਰ ਜਿਹੜਾ ਉਹ ਖਰਾਬ ਕਰਕੇ ਬਹਿ ਗਏ ਔਰ ਆਪਣੇ ਘਰ 'ਚ ਬਹਿ ਗਏ ਔਰ ਜਿਹੜਾ ਦੋਸ਼ ਆ ਉਹ ਸਾਡੀ ਕਮਿਊਨਿਟੀ ਦੇ ਉੱਤੇ ਮੜ੍ਹਦੇ ਆ ਔਰ ਸਾਡੀ ਕਮਿਊਨਿਟੀ ਨੂੰ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਸਾਡੇ ਲੀਡਰ ਹੀ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇੱਕ ਦੂਜੇ 'ਤੇ ਦੋਸ਼ ਅਰਪਣ ਕਰਨਾ, ਮੈਂ I think so ਇਹ ਸਹੀ ਨਹੀਂ ਆ। ਮੈਂ ਮੈਂ ਤਾਂ ਇਹੀ ਐਡਵਾਈਸ ਕਰੂੰਗਾ ਕਿ ਸਿਆਸਤ ਨੂੰ ਪਹਿਲਾਂ ਸਿੱਖ ਲਓ ਔਰ ਸਿੱਖਣ ਤੋਂ ਬਾਅਦ ਤੁਸੀਂ ਜਿਹੜਾ ਵਾ ਉਹ ਕੰਮ ਕਰੋ। ਆਜ਼ਾਦ ਤੌਰ 'ਤੇ ਲੜਨਾ I don't think so ਕੋਈ ਸਹੀ ਫੈਸਲਾ ਹੋ ਸਕਦਾ। ਕਿਸੇ ਵੀ ਪਾਰਟੀ ਦੇ ਵਿੱਚ ਕੰਮ ਕਰੋ ਔਰ ਆਪਣੀ ਮਿਹਨਤ ਇੰਨੀ ਕਰੋ ਕਿ ਉਹ ਪਾਰਟੀ ਨੂੰ ਮਜਬੂਰੀ ਹੋ ਜੇ। ਇਹ ਇਹ ਹੋ ਚੁੱਕਿਆ ਪਹਿਲੇ ਗੁਰਦਾਸਪੁਰ ਦੇ ਵਿੱਚ ਐਮ ਐਲ ਏ ਦੀ ਟਿਕਟ ਮਿਲ ਚੁੱਕੀ ਹੈ, ਉਹ ਮਿਹਨਤ ਨਾਲ ਮਿਲੀ ਹੈ ਮੁਨੱਵਰ masih ਜੀ ਨੂੰ। ਹੋਰ ਵੀ ਜਿਹੜੇ ਇਬਰਾਹਿਮ ਇਰਸ਼ਾਦ ਜੀ ਕਾਂਗਰਸ ਵੱਲੋਂ ਟਿਕਟਾਂ ਲੈ ਚੁੱਕੇ ਆ। ਲੇਕਿਨ ਤੁਸੀਂ ਆਜ਼ਾਦ ਤੌਰ 'ਤੇ ਕਹੋ ਕਿ ਅਸੀਂ ਇਲੈਕਸ਼ਨ ਲੜ ਕੇ ਅਤੇ ਕੁਛ ਜਿੱਤ ਜਾਵਾਂਗੇ, ਉਹ ਮੇਰੇ ਮੈਨੂੰ ਨਹੀਂ ਲੱਗਦਾ, ਕਿਉਂਕਿ ਅੱਜ ਅਜੇ ਸਾਡੇ 'ਚ ਬਹੁਤ ਸਾਰੀਆਂ ਕਮੀਆਂ ਨੇ ਔਰ ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਜਿਹੜੀ ਹੈ ਇਹਨਾਂ ਚੀਜ਼ਾਂ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕਰਦੀ ਪਈ ਆ। ਅਸੀਂ ਆਪਣੇ ਲੀਡਰਸ ਨੂੰ ਇਕੱਠਾ ਕਰ ਰਹੇ ਹਾਂ ਵੱਖ-ਵੱਖ ਪਾਰਟੀਆਂ 'ਚ, ਅਸੀਂ ਉਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਅਗਰ ਉਹ ਸਿੱਖ ਗਏ ਤਾਂ ਮੈਨੂੰ ਆਸ ਆ ਕਿ ਆਉਣ ਵਾਲੇ ਪੰਜ ਤੋਂ ਦਸ ਸਾਲਾਂ, ਅਗਲੀ ਸਤਾਈ ਦੇ ਵਿੱਚ ਕੋਈ ਸਾਡੇ ਲਈ ਐਮ ਐਲ ਏ ਬਣ ਸਕਦੇ ਆ ਜਾਂ ਬੱਤੀ 'ਚ ਬਣ ਸਕਦੇ ਆ। ਅਸੀਂ ਉਹਦਾ ਟਾਰਗੇਟ ਲੈ ਕੇ ਚੱਲੇ। ਲੇਕਿਨ ਫਿਲਹਾਲ ਸਾਡਾ ਜਿਹੜਾ ਕੰਮ ਆ ਉਹ ਧਰਮ ਨੂੰ ਸੈੱਟ ਕਰਨਾ ਵਾ, ਪਾਸਟਰ ਸਾਹਿਬਾਨਾਂ ਦੇ ਲਈ ਢਾਲ ਦਾ ਕੰਮ ਕਰਨਾ ਵਾ। ਉਦੋਂ ਬਾਅਦ ਅਸੀਂ ਜਿਹੜਾ ਵਾ ਸਿਆਸਤ 'ਤੇ ਸੋਚਾਂਗੇ। ਪਹਿਲੇ ਪੰਜਾਬ ਦੇ ਵਿੱਚ ਸਾਡੀ ਕਿੰਨੀ ਫੌਜ ਬਣ ਸਕਦੀ ਹੈ, ਪੰਜਾਬ ਦੇ ਵਿੱਚ ਅਸੀਂ ਕਿਸ ਢੰਗ ਨਾਲ ਆਪਣੀ ਕਮਿਊਨਿਟੀ ਨੂੰ ਇੱਕ ਪਲੇਟਫਾਰਮ 'ਤੇ ਲਿਆ ਕੇ ਖੜ੍ਹਾ ਕਰ ਸਕਦੇ ਹਾਂ, ਅਸੀਂ ਫਿਲਹਾਲ ਉਹ ਕੰਮ ਕਰਦੇ ਪਏ ਹਾਂ। ਜੋ ਹਾਲਾਤ ਗੁਰਦਾਸਪੁਰ ਦੇ ਵਿੱਚ ਇਹਨਾਂ ਨੇ ਪੈਦਾ ਕਰ ਦਿੱਤੇ ਆ, ਉਹ ਮੇਰੇ ਹਿਸਾਬ ਦੇ ਨਾਲ ਬਹੁਤ ਗਲਤ ਢੰਗ ਨਾਲ ਜਾ ਰਹੇ ਆ। ਮੈਂ ਇਹਨਾਂ ਲੀਡਰਾਂ ਨੂੰ ਬੇਨਤੀ ਕਰਾਂਗਾ, ਦੇਖੋ, ਸਿਆਸਤ ਦੀ ਜਿਹੜੀ ਸਮਝ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸਾਡੇ ਲੀਡਰ ਦੇ ਵਿੱਚ ਪ੍ਰੋਬਲਮ ਹੈ, ਉਹ ਸਿੱਖਣਾ ਘੱਟ ਚਾਹੁੰਦੇ ਆ। ਅੱਜ।